ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿੱਥੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ, ਉੱਥੇ ਹੀ ਫਗਵਾੜਾ ਪੁਲਿਸ ਦੀ ਅਗਰ ਗੱਲ ਕਰੀਏ ਤਾਂ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਸ਼ੁਰੂ ਕੀਤੇ ਕਾਸਕੋ ਆਪਰੇਸ਼ਨ ਦੇ ਤਹਿਤ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਜਸਪ੍ਰੀਤ ਸਿੰਘ ਦੀ ਅਗਵਾਈ ਹੇਠ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰਨਾਂ ਥਾਵਾਂ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਸੀ। ਇਸ ਚੈਕਿੰਗ ਅਭਿਆਨ ਦੌਰਾਨ ਜਿੱਥੇ ਪੁਲਿਸ ਵੱਲੋਂ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਇਹ ਚੈਕਿੰਗ ਅਭਿਆਨ ਸ਼ੁਰੂ ਕਰਨ ਦਾ ਮੁੱਖ ਮਕਸਦ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਦਿਲਾਂ ਵਿੱਚੋਂ ਭੈ ਨੂੰ ਖਤਮ ਕਰਨਾ ਹੈ। ਉਹਨਾਂ ਨਾਲ ਹੀ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਦੀ ਸੂਰਤ ਵਿੱਚ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਇਹ ਚੈਕਿੰਗ ਅਭਿਆਨ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਇਹ ਜੀ ਅ, ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਅ, ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਅ, ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿੰਨਾ ਦੇ ਵੀ ਸਾਨੂੰ ਕੋਈ ਲੱਗਦਾ ਕਿ they don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਆ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਅ, ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹਾਂ।
ਮੈਡਮ, ਇਹ ਰੂਟੀਨ ਵਾਈਜ਼ ਚੱਲਦਾ ਜੀ?
ਹਾਂਜੀ ਹਾਂਜੀ, ਅ, ਸਾਡੇ ਲਗਾਤਾਰ ਚੱਲ ਰਹੇ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ।
ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿੱਥੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ, ਉੱਥੇ ਹੀ ਫਗਵਾੜਾ ਪੁਲਿਸ ਦੀ ਅਗਰ ਗੱਲ ਕਰੀਏ ਤਾਂ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਸ਼ੁਰੂ ਕੀਤੇ ਕਾਸਕੋ ਆਪਰੇਸ਼ਨ ਦੇ ਤਹਿਤ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਜਸਪ੍ਰੀਤ ਸਿੰਘ ਦੀ ਅਗਵਾਈ ਹੇਠ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰਨਾਂ ਥਾਵਾਂ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਸੀ। ਇਸ ਚੈਕਿੰਗ ਅਭਿਆਨ ਦੌਰਾਨ ਜਿੱਥੇ ਪੁਲਿਸ ਵੱਲੋਂ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਇਹ ਚੈਕਿੰਗ ਅਭਿਆਨ ਸ਼ੁਰੂ ਕਰਨ ਦਾ ਮੁੱਖ ਮਕਸਦ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਦਿਲਾਂ ਵਿੱਚੋਂ ਭੈ ਨੂੰ ਖਤਮ ਕਰਨਾ ਹੈ। ਉਹਨਾਂ ਨਾਲ ਹੀ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਦੀ ਸੂਰਤ ਵਿੱਚ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਇਹ ਚੈਕਿੰਗ ਅਭਿਆਨ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਇਹ ਜੀ ਅ, ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਅ, ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਅ, ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿੰਨਾ ਦੇ ਵੀ ਸਾਨੂੰ ਕੋਈ ਲੱਗਦਾ ਕਿ They don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਹੈ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਅ, ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹਾਂ।
ਮੈਡਮ, ਇਹ ਰੂਟੀਨ ਵਾਈਜ਼ ਚੱਲ ਰਿਹਾ?
ਹਾਂਜੀ ਹਾਂਜੀ, ਅ, ਸਾਡੇ ਲਗਾਤਾਰ ਚੱਲ ਰਹੇ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ, ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ।